ਜਦੋਂ ਕੁੜੀਆਂ ਆਪਣੇ ਘਰ ਦੇ ਵਿੱਚ ਨਾ ਬੋਲ ਸਕਣ, ਆਪਣੇ ਫੈਸਲੇ ਦੂਸਰਿਆਂ ਨੂੰ ਨਾ ਦੱਸ ਸਕਣ, ਜਦੋਂ ਕੋਈ ਉਹਨਾਂ ਨੂੰ ਸੁਣਨ ਵਾਲਾ ਨਾ ਹੋਵੇ ਜਾਂ ਘਰ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਡਿਸੀਜਨ ਮੈਟਰ ਰੱਖਦਾ ਜਾਂ ਨਹੀਂ ਰੱਖਦਾ, ਕੋਈ ਪੁੱਛਣ ਵਾਲਾ ਨਾ ਹੋਵੇ, ਘਰ ਦੇ ਵਿੱਚ ਉਹਨਾਂ ਨੂੰ ਇੱਜ਼ਤ ਨਾ ਮਿਲਦੀ ਹੋਵੇ, ਘਰ ਦੇ ਵਿੱਚ ਉਹਨਾਂ ਦੀ ਪੁੱਛ ਪੜਤਾਲ ਨਾ ਹੁੰਦੀ ਹੋਵੇ, ਉਹ ਕੀ ਚਾਹੁੰਦੀਆਂ ਨੇ, ਕੀ ਨਹੀਂ ਚਾਹੁੰਦੀਆਂ, ਜਾਂ ਉਹਨਾਂ ਦਾ ਫੈਸਲਾ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਉਹ ਸਹੀ ਹੈ ਕਿ ਗਲਤ ਹੈ, ਜਾਂ ਤੁਹਾਨੂੰ ਕੋਈ ਚੀਜ਼ ਸਹੀ ਲੱਗ ਰਹੀ ਹੈ, ਉਹ ਦੂਜੇ ਲਈ ਗਲਤ ਹੈ, ਉੱਥੇ ਤੁਹਾਡੀ ਰਾਏ ਨਹੀਂ ਮੰਗੀ ਜਾ ਰਹੀ, ਤਾਂ ਉਹ ਭੈਣਾਂ ਜਿਹੜੀਆਂ ਕਿ ਬੋਲ ਕੇ ਆਪਣਾ ਕੁਛ ਵੀ ਪੱਖ ਨਹੀਂ ਰੱਖ ਸਕਦੀਆਂ, ਤਾਂ ਉਹ ਆਪਣੀ ਲਾਈਫ ਦੇ ਵਿੱਚ ਕਿਵੇਂ ਆਪਣੇ ਮਸਲਿਆਂ ਨੂੰ ਹੱਲ ਕਰਨ? ਸੋ ਮੈਂ ਦੀਪ, ਸਤਿ ਸ਼੍ਰੀ ਅਕਾਲ, ਮੈਂ ਦੀਪ। ਅੱਜ ਆਪਾਂ ਗੱਲਬਾਤ ਕਰਾਂਗੇ ਉਹ ਟੌਪਿਕ ਦੇ ਉੱਤੇ ਜਿੱਥੇ ਕੁੜੀਆਂ ਬੋਲ ਨਹੀਂ ਸਕਦੀਆਂ। ਤੁਸੀਂ ਵੇਖ ਰਹੇ ਹੋ Motivational with Deep. ਇਸ ਚੈਨਲ ਦੇ ਉੱਪਰ ਤੁਹਾਨੂੰ ਬਹੁਤ ਹੀ ਵਧੀਆ ਗੱਲਾਂ ਦੱਸੀਆਂ ਜਾਂਦੀਆਂ, ਜਿਨ੍ਹਾਂ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਇਨਸਰਟ ਕਰਕੇ ਆਪਣੀ ਲਾਈਫ ਨੂੰ ਇੱਕ ਸਕਸੈਸਫੁਲ ਬਣਾ ਸਕਦੇ ਹੋ। ਠੀਕ ਹੈ, ਅੱਜ ਆਪਾਂ ਉਹ ਗੱਲ ਗੱਲਬਾਤ ਕਰਾਂਗੇ ਭੈਣਾਂ ਦੇ ਉੱਤੇ ਜਿਹੜੀਆਂ ਕਿ ਕੁੜੀਆਂ ਘਰ ਦੇ ਵਿੱਚ ਬੋਲ ਨਹੀਂ ਸਕਦੀਆਂ। ਠੀਕ ਹੈ, ਭਾਵੇਂ ਉਹ ਸਹੁਰਾ ਪਰਿਵਾਰ ਹੋਵੇ, ਭਾਵੇਂ ਉਹ ਪੇਕਾ ਪਰਿਵਾਰ ਹੋਵੇ। ਅਕਸਰ ਆਪਾਂ ਵੇਖਿਆ ਵਾ ਕਿ ਕੁੜੀਆਂ ਨੂੰ ਹਮੇਸ਼ਾ ਹੀ ਚੁੱਪ ਰਹਿਣ ਦੀ ਕਿਹਾ ਜਾਂਦਾ ਵਾ, ਭਾਵੇਂ ਉਹ ਮੈਰਿਜ ਤੋਂ ਪਹਿਲਾਂ ਦੀ ਗੱਲ ਹੋਵੇ ਤੇ ਭਾਵੇਂ ਉਹ ਬਾਅਦ ਵਿੱਚ ਦੀ ਗੱਲ ਹੋਵੇ। ਅਗਰ ਉਹ ਕੁੜੀਆਂ ਵਿਆਹ ਤੋਂ ਪਹਿਲਾਂ ਦੀ ਆਪਾਂ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਦੋ ਮਿੰਟ ਆਪਾਂ ਇਹਦੇ ਤੇ ਵਿਚਾਰ ਕਰਾਂਗੇ। ਅਗਰ ਕੁੜੀਆਂ ਪਹਿਲਾਂ ਕੁਝ ਬੋਲਣਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੂੰ ਨਾ ਬੋਲ। ਠੀਕ ਹੈ, ਘਰ ਦੇ ਜ਼ਿਆਦਾਤਰ ਮੁੰਡਿਆਂ ਨੂੰ ਹੀ ਘਰ ਦੇ ਫੈਸਲਿਆਂ ਦੇ ਵਿੱਚ ਇਨਵੋਲਵ ਕੀਤਾ ਜਾਂਦਾ ਵਾ, ਕੁੜੀਆਂ ਦੀ ਰਾਏ ਘੱਟ ਹੀ ਲਈ ਜਾਂਦੀ ਹੈ। ਉਹਨੂੰ ਕਿਹਾ ਜਾਂਦਾ ਕਿ ਤੂੰ ਅਗਲੇ ਘਰ ਜਾਣਾ ਵਾ, ਤੂੰ ਥੋੜ੍ਹਾ ਸੰਭਲ ਕੇ ਬੋਲ, ਸਹੀ ਤਰੀਕੇ ਨਾਲ ਬੋਲ। ਜੇ ਉਹਨਾਂ ਤੋਂ ਕੋਈ ਵਿਚਾਰੀਆਂ ਤੋਂ ਕੰਮ ਵੀ ਗਲਤ ਹੋ ਜਾਂਦਾ ਤਾਂ ਤੁਸੀਂ ਧਿਆਨ ਨਾਲ ਕਹਿ, ਅਗਲੇ ਘਰ ਜਾਣਾ, ਉਹ ਕੀ ਆਖਣਗੇ, ਵਗੈਰਾ ਵਗੈਰਾ ਕਰਕੇ ਉਹਨਾਂ 'ਤੇ ਹਮੇਸ਼ਾ ਉਹਨਾਂ 'ਤੇ ਬੋਝ ਹੀ ਰੱਖਿਆ ਜਾਂਦਾ ਅਤੇ ਉਹਨੂੰ ਹਮੇਸ਼ਾ ਕੀ ਕਿਹਾ ਜਾਂਦਾ ਵੀ ਚੁੱਪ ਕਰ। ਠੀਕ ਹੈ ਜੀ। ਜਦ ਤੁਹਾਨੂੰ ਪਤਾ ਕਿ ਜਦੋਂ ਇੱਕ ਔਰਤ ਜਾਂ ਇੱਕ ਕੁੜੀ ਘਰ ਦੇ ਵਿੱਚੋਂ ਚੁੱਪ ਕਰ ਜੇ ਨਾ, ਉਹ ਘਰ ਦੇ ਵਿੱਚੋਂ ਬਰਕਤ ਵੀ ਚਲੀ ਜਾਂਦੀ ਹੈ। ਇਹ ਸੱਚਾਈ ਹੈ ਜੀ, ਇਹਨੂੰ ਕਦੀ ਪਰਤਾ ਕੇ ਵੇਖਿਓ। ਜਿੱਥੇ ਧੀਆਂ ਜਾਂ ਨੂੰਹਾਂ ਜਾਂ ਮਾਵਾਂ ਦੁਖੀ ਹੋਣਗੀਆਂ, ਉਸ ਘਰ ਦੇ ਵਿੱਚ ਬਰਕਤਾਂ ਵੀ ਨਹੀਂ ਹੋਣਗੀਆਂ। ਬਰਕਤ ਹੌਲੀ ਹੌਲੀ ਉਸ ਤਰੀਕੇ ਆਪਣੇ ਉਸ ਘਰ ਦੇ ਵਿੱਚੋਂ ਆਪਣੇ ਖੰਭ ਪਸਾਰ ਕੇ ਨਿਕਲ ਜਾਂਦੀ ਹੈ। ਘਰ ਦੇ ਵਿੱਚ ਜਾਂ ਬਿਮਾਰੀਆਂ ਹੋਣਗੀਆਂ, ਕੋਈ ਨਾ ਕੋਈ ਚੀਜ਼ ਉਸ ਘਰ ਦੇ ਵਿੱਚ ਜ਼ਰੂਰ ਹੋਏਗੀ। ਠੀਕ ਹੈ ਜੀ। ਹੁਣ ਅੱਜ ਆਪਾਂ ਗੱਲਬਾਤ ਕਰਾਂਗੇ ਉਹ ਭੈਣਾਂ ਦੇ ਜਿਨ੍ਹਾਂ ਦੇ ਡਿਸੀਜਨ ਨੂੰ ਕਦੇ ਪੁੱਛੇ ਨਹੀਂ ਜਾਂਦੇ। ਵੇਖੋ ਭੈਣੋ, ਜੇ ਤਾਂ ਤੁਸੀਂ ਮੈਰਿਡ ਹੋ, ਠੀਕ ਹੈ, ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਤੁਹਾਡਾ ਡਿਸੀਜਨ ਨੂੰ ਕੋਈ ਮਾਇਨੇ ਨਹੀਂ ਰੱਖਿਆ ਜਾਂਦਾ, ਤੇ ਤੁਸੀਂ ਆਪਣੇ ਹਸਬੈਂਡ ਦੇ ਨਾਲ ਗੱਲਬਾਤ ਕਰੋ। ਤੁਸੀਂ ਆਪਣੀ ਓਪੀਨੀਅਨ, ਆਪਣੀ ਰਾਏ, ਅਗਰ ਤੁਹਾਡਾ ਹਸਬੈਂਡ, ਤੁਹਾਡਾ ਪਾਰਟਨਰ ਤੁਹਾਨੂੰ ਸਮਝ ਰਿਹਾ, ਤੁਸੀਂ ਉਹਦੇ ਨਾਲ ਸ਼ੇਅਰ ਕਰੋ ਕਿ ਆਪਣੀ ਆਹ ਚੀਜ਼ ਐਵੇਂ ਨਹੀਂ, ਐਵੇਂ ਹੋਣੀ ਚਾਹੀਦੀ, ਆਪਣੇ ਫੈਮਿਲੀ ਮੈਂਬਰ ਇਸ ਨੂੰ ਗਲਤ ਦਿਸ਼ਾ ਦੇ ਵਿੱਚ ਲੈ ਕੇ ਜਾ ਰਹੇ ਨੇ ਜੀ, ਆਪਾਂ ਇਸ ਤਰੀਕੇ ਨੂੰ ਇਸ ਤਰੀਕੇ ਨਾਲ ਹੈਂਡਲ ਕਰਨਾ ਵਾ। ਠੀਕ ਹੈ ਜੀ।
ਹਸਬੈਂਡ ਦੇ ਨਾਲ ਗੱਲਬਾਤ ਕਰੋ। ਅਗਰ ਪਹਿਲੀ ਗੱਲ ਤਾਂ ਇਹ ਹੁੰਦਾ, ਆਪਣੀ ਤੁਸੀਂ ਰਾਏ ਹਸਬੈਂਡ ਨੂੰ ਦੱਸੋ, ਹਸਬੈਂਡ ਅੱਗੇ ਜਾ ਕੇ ਤੁਹਾਡੀ ਰਾਏ ਅੱਗੇ ਰੱਖ ਸਕਦਾ ਵਾ। ਉਹਨੂੰ ਆਪਣੇ ਤਰੀਕੇ ਦੇ ਨਾਲ ਕਵਰ ਅਪ ਕਰਕੇ ਉਹ ਆਪ ਤੁਹਾਡੀ ਗੱਲਬਾਤ ਅੱਗੇ ਕਹਿਣ ਦੀ ਕੋਸ਼ਿਸ਼ ਕਰ ਸਕਦਾ ਵਾ। ਸੈਕਿੰਡ ਆਪਸ਼ਨ ਹੈਗੀ ਤੁਹਾਡੇ ਕੋਲ, ਅਗਰ ਤੁਹਾਡਾ ਹਸਬੈਂਡ ਵੀ ਤੁਹਾਡਾ ਸਾਥ ਨਹੀਂ ਦੇ ਰਿਹਾ, ਤੁਹਾਡਾ ਪਾਰਟਨਰ ਤੁਹਾਡੀ ਗੱਲ ਨਹੀਂ ਸਮਝ ਰਿਹਾ, ਤਾਂ ਤੁਸੀਂ ਉੱਥੇ ਕੀ ਕਰੋਗੇ? ਚੁੱਪ ਹੋ ਜਾਓ, ਠੀਕ ਹੈ ਜੀ। ਵੇਖੋ ਜੀ, ਜੇ ਤੁਸੀਂ ਇੱਥੇ ਰੌਲਾ ਪਾਓਗੇ ਨਾ, ਉੱਥੇ ਫਾਇਦਾ ਕੋਈ ਨਹੀਂ ਹੈ। ਅਗਲੇ ਤੁਹਾਨੂੰ ਗਲਤ ਸਮਝਣਗੇ, ਸਗੋਂ ਤੁਸੀਂ ਆਪਣਾ ਆਪ ਜ਼ਿਆਦਾ ਦੁਖੀ ਕਰੋਗੇ। ਉਸ ਤੋਂ ਬਾਅਦ ਤੁਹਾਡੇ ਕੋਲ ਸੈਕਿੰਡ ਆਪਸ਼ਨ ਆ ਜਾਂਦੀ ਏ, ਚੁੱਪ ਰਹਿ ਕੇ ਆਪਣੇ ਕੰਮ ਕਰਨਾ ਸਿੱਖ ਲਓ। ਅਗਰ ਤੁਹਾਡਾ ਹਸਬੈਂਡ ਤੁਹਾਡੇ ਆਖੇ ਨਹੀਂ ਨਾ ਲੱਗ ਰਿਹਾ, ਉਹ ਤੁਹਾਡੀ ਗੱਲ ਨਹੀਂ ਨਾ ਮੰਨ ਰਹੇ, ਤੁਹਾਡਾ ਪਾਰਟਨਰ ਨਹੀਂ ਸਮਝ ਰਿਹਾ, ਤੁਸੀਂ ਉਹਨੂੰ ਸਹੀ ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹੋ, ਤਾਂ ਤੁਸੀਂ ਉਸ ਟਾਈਮ ਚੁੱਪ ਹੋ ਕੇ ਆਪਣੇ ਉਸ ਵਰਕ ਦੇ ਉੱਪਰ ਪ੍ਰੋਗਰੈਸ ਸ਼ੁਰੂ ਕਰੋ। ਜੋ ਕੰਮ ਬੋਲ ਕੇ ਨਹੀਂ ਕਰ ਸਕਦੇ, ਤੁਸੀਂ ਉਹ ਚੁੱਪ ਕਰਕੇ ਤੇ ਕਰ ਹੀ ਸਕਦੇ ਜੇ, ਭਾਵੇਂ ਤੁਸੀਂ ਉਹ ਸਹੀ ਕਰ ਰਹੇ ਜੇ। ਇਹ ਮਨ 'ਚ ਕਦੇ ਨਾ ਸੋਚੋ ਕਿ ਤੁਸੀਂ ਕੁਛ ਗਲਤ ਕਰ ਰਹੇ। ਤੁਸੀਂ ਕੁਛ ਗਲਤ ਨਹੀਂ ਕਰ ਰਹੇ, ਤੁਸੀਂ ਸਹੀ ਕਰ ਰਹੇ ਹੋ। ਤੁਸੀਂ ਬੋਲ ਕੇ ਉਸ ਇਨਸਾਨ ਨੂੰ ਆਪਣੀ ਪ੍ਰੋਬਲਮ ਦੱਸ ਰਹੇ ਹੋ। ਅਗਰ ਉਹ ਤੁਹਾਡਾ ਓਪੀਨੀਅਨ ਨਹੀਂ ਸਮਝ ਰਿਹਾ ਤੇ ਉਹਦੀ ਸਿਰਦਰਦੀ, ਉਹ ਕਿਉਂ ਨਹੀਂ ਸਮਝ ਰਿਹਾ, ਠੀਕ ਹੈ ਨਾ? ਤੁਸੀਂ ਇਹਦੇ ਵਿੱਚ ਆਪਣੇ ਓਵਰਲੋਡ ਆਪਣੇ ਦਿਮਾਗ 'ਤੇ ਨਾ ਕਰੋ। ਚੁੱਪ ਕਰਕੇ ਉਸ ਕੰਮ ਨੂੰ ਹੌਲੀ ਹੌਲੀ ਕਰੋ, ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋਵੋਗੇ। ਚੁੱਪ ਰਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਉਸ ਕੰਮ ਨੂੰ ਸਾਰਿਆਂ ਨੂੰ ਬਿਨਾਂ ਦੱਸੇ ਕਰ ਲਓ। ਉਹਦੇ ਵਿੱਚ ਤੁਹਾਡੇ ਹਸਬੈਂਡ ਨੂੰ ਵੀ ਦੱਸਣ ਦੀ ਕੋਈ ਲੋੜ ਨਹੀਂ, ਜੋ ਤੁਸੀਂ ਇਨਸਾਨ ਤੁਹਾਨੂੰ ਨਹੀਂ ਸਮਝ ਰਿਹਾ। ਕਿਉਂਕਿ ਵੇਖੋ, ਤੁਸੀਂ ਵੀ ਆਪਣੇ ਹਸਬੈਂਡ ਨੂੰ ਪਿਆਰ ਕਰਦੇ ਹੋ, ਉਹ ਵੀ ਤੁਹਾਨੂੰ ਕਰਦੇ ਨੇ, ਫੈਮਿਲੀ ਮੈਂਬਰ ਵੀ ਤੁਹਾਨੂੰ ਕਰਦੇ ਨੇ, ਪਰ ਉਹ ਤੁਹਾਡੀ ਓਪੀਨੀਅਨ ਨਹੀਂ ਸਮਝ ਪਾ ਰਹੇ, ਉਹ ਆਪਣੀ ਸੋਚ ਦੇ ਮੁਤਾਬਕ ਹੀ ਸੋਚ ਰਹੇ ਨੇ, ਤਾਂ ਤੁਸੀਂ ਉਸ ਕੰਮ ਨੂੰ ਚੁੱਪ ਕਰ ਸੋਚ ਲਓ। ਅਗਰ ਉਹਨਾਂ ਨੂੰ ਕੱਲ੍ਹ ਦਾ ਭਵਿੱਖ ਨਹੀਂ ਦਿਸ ਰਿਹਾ, ਪਰ ਤੁਹਾਨੂੰ ਤਾਂ ਦਿਸ ਰਿਹਾ ਨਾ ਵੀ ਇਹ ਚੀਜ਼ ਹੋ ਸਕਦੀ ਆਪਣੇ ਨਾਲ ਕੱਲ੍ਹ ਨੂੰ, ਠੀਕ ਹੈ ਨਾ? ਤਾਂ ਤੁਸੀਂ ਚੁੱਪ ਕਰਕੇ ਤੁਸੀਂ ਉਹਦੇ ਲਈ ਰੈਡੀ ਹੋ ਜਾਓ। ਨਹੀਂ ਹੋਣਾ ਚਾਹੁੰਦਾ, ਉਹਨੂੰ ਨਾ ਹੋਣ ਦਿਓ। ਤੁਸੀਂ ਰੈਡੀ ਹੋ ਜਾਓ, ਬਾਅਦ ਵਿੱਚ ਜਾ ਕੇ ਉਹਨੂੰ ਆਪਣੇ ਆਪ ਪਤਾ ਲੱਗਣਾ ਵਾ। ਇਨਸਾਨ ਨੂੰ ਸਾਰਿਆਂ ਨੂੰ ਪਤਾ ਲੱਗਦਾ ਹੁੰਦਾ ਵਾ, ਕੋਈ ਵੀ ਇਨਸਾਨ ਹੋ ਸਕਦਾ, ਜ਼ਰੂਰੀ ਨਹੀਂ ਕਿ ਇਹਦੇ ਵਿੱਚ ਹਸਬੈਂਡ ਵਾਈਫ ਹੋਣ, ਕੋਈ ਵੀ ਰਿਸ਼ਤਾ ਹੋ ਸਕਦਾ ਵਾ। ਤੁਸੀਂ ਉਸ ਰਿਸ਼ਤੇ 'ਤੇ ਵਰਕ ਕਰਨਾ ਛੱਡ ਦਿਓ, ਚੁੱਪ ਕਰਾ ਕੇ ਆਪਣੇ ਫੈਸਲੇ ਆਪ ਕਰਨਾ ਸਿੱਖ ਲਓ, ਆਪਣਾ ਕੰਮ ਆਪ ਕਰਨਾ ਸਿੱਖ ਲਓ, ਉਹਨੂੰ ਸਾਥ ਵਿੱਚ ਲੈ ਕੇ ਆਉਣ ਦੀ ਲੋੜ ਹੀ ਨਹੀਂ। ਨੰਬਰ ਥ੍ਰੀ, ਸਮਝਦਾਰੀ ਨਾਲ ਫੈਸਲੇ ਕਰੋ। ਨੰਬਰ ਥ੍ਰੀ ਹੈਗਾ ਜੀ, ਤੁਸੀਂ ਅਗਰ ਸੌਰੀ ਤੁਸੀਂ ਅਗਰ ਕੋਈ ਵੀ ਫੈਸਲਾ ਕਰਦੇ ਹੋ ਨਾ ਆਪਣੀ ਲਾਈਫ ਦਾ, ਬੜੀ ਸਮਝਦਾਰੀ ਨਾਲ ਕਰੋ। ਕਿਉਂਕਿ ਮੈਂ ਅਕਸਰ ਵੇਖਿਆ ਵੀ ਕਈ ਵਾਰ ਕੁੜੀਆਂ ਨਾ, ਜਿਨ੍ਹਾਂ ਦੇ ਹਸਬੈਂਡ ਉਹਨਾਂ ਦੀ ਗੱਲ ਨਹੀਂ ਨਾ ਸੁਣਦੇ ਹੁੰਦੇ, ਉਹ ਆਪਣੀ ਗੱਲ ਨਾ ਬਾਅਦ ਵਿੱਚ ਜਾ ਕੇ ਕਿਸੇ ਹੋਰ ਨਾਲ ਸ਼ੇਅਰ ਕਰਦੀਆਂ, ਜਾਂ ਜਿਨ੍ਹਾਂ ਦੇ ਫੈਮਿਲੀ ਮੈਂਬਰ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਾ ਕੇ ਨਾ ਬਾਹਰ ਕਿਸੇ ਦੇ ਨਾਲ ਸ਼ੇਅਰ ਕਰਨਗੀਆਂ। ਭੈਣੋ, ਇਹ ਗਲਤੀ ਜ਼ਿੰਦਗੀ 'ਚ ਨਾ ਕਰਿਓ, ਹਮੇਸ਼ਾ ਯਾਦ ਰੱਖਿਓ। ਅੱਜ ਦੇ ਟਾਈਮ ਦਾ ਨਾ ਇਤਿਹਾਸ ਗਵਾਹ ਵਾ, ਮੈਂ ਤੁਹਾਨੂੰ ਸਹੀ ਦੱਸਾਂ, ਕੁੜੀ ਹੀ ਕੁੜੀ ਦੀ ਸਭ ਤੋਂ ਵੱਡੀ ਦੁਸ਼ਮਣ ਬਣ ਜਾਂਦੀ ਹੈ। ਅਗਰ ਤੁਸੀਂ ਕਿਸੇ ਭੈਣ ਦੇ ਨਾਲ ਆਪਣੀ ਗੱਲ ਸ਼ੇਅਰ ਕਰਦੇ, ਸਾਰੀਆਂ ਨਹੀਂ ਹੁੰਦੀਆਂ, ਪਰ ਇਹਦੇ ਵਿੱਚ ਪਚਾਨਵੇਂ ਪਰਸੈਂਟ ਮੈਂ ਅੱਜ ਤੱਕ ਇਹੀ ਵੇਖੀਆਂ ਨੇ। ਤੁਸੀਂ ਬਾਕੀ ਸਹੀ ਵੀ ਹੁੰਦੀਆਂ, ਕਈ ਭੈਣਾਂ ਬਹੁਤ ਚੰਗੀਆਂ ਵੀ ਹੁੰਦੀਆਂ, ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਸਾਂਝੇ ਕਰ ਲਿਆ। ਐਵੇਂ ਤਾਂ ਮੇਰੀ ਵੀ ਇੱਕ ਫਰੈਂਡ, ਮੈਂ ਨਾਲ ਹਰ ਆਪਣੀ ਪ੍ਰੋਬਲਮ ਸ਼ੇਅਰ ਕਰ ਲੈਂਦੇ, ਪਰ ਅਸੀਂ ਕਦੀ ਤੀਸਰੇ ਇਨਸਾਨ ਨੂੰ ਨਹੀਂ ਪਤਾ ਲੱਗਣ ਦਿੱਤਾ ਕਿ ਸਾਡੀ ਲਾਈਫ ਦੇ ਵਿੱਚ ਕੀ ਹੁੰਦਾ। ਪਰ ਵੇਖੋ, ਤੁਸੀਂ ਹਰ ਕਿਸੇ ਦੇ ਨਾਲ ਆਪਣੀ ਲਾਈਫ ਦੀ ਪ੍ਰੋਬਲਮ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਵਕਤ ਪਾ ਕੇ ਹੀ ਉਹ ਇਨਸਾਨ ਤੁਹਾਡੇ ਲਈ ਸਭ ਤੋਂ ਵੱਡੀ ਮੁਸੀਬਤ ਖੜ੍ਹੇ ਕਰਨਗੇ, ਜਿਨ੍ਹਾਂ ਨਾਲ ਤੁਸੀਂ ਆਪਣੀ ਲਾਈਫ ਦੇ ਪ੍ਰੋਬਲਮ ਸ਼ੇਅਰ ਕਰ ਰਹੇ ਹੋ। ਨਾ ਕਰੋ, ਉਹਨਾਂ ਨੂੰ ਬੰਦ ਕਰੋ। ਆਪਣੀ ਗੱਲ ਕਿਸੇ ਨਾਲ ਸ਼ੇਅਰ ਨਾ ਕਰੋ। ਵੇਖੋ, ਮੈਂ ਪਹਿਲਾਂ ਤੁਹਾਨੂੰ ਇਹ ਚੀਜ਼ ਦੱਸਿਆ ਵਾ। ਇਸ ਲਈ ਜੋ ਫੈਸਲਾ ਕਰਨਾ, ਜੋ ਡਿਸੀਜ਼ਨ ਲੈਣਾ, ਤੁਸੀਂ ਆਪਣੇ ਖੁਦ ਦੇ ਮਾਈਂਡ ਨਾਲ ਲਓ। ਤੁਸੀਂ ਇਹਦੇ ਵਿੱਚ ਕਿਸੇ ਦੂਜੇ ਨੂੰ ਇਨਵੋਲਵ ਨਾ ਕਰੋ। ਅਗਰ ਤੁਸੀਂ ਕਿਸੇ ਨੂੰ ਇਨਵੋਲਵ ਕਰਨਾ ਵੀ ਚਾਹੁੰਦੇ ਹੋ, ਆਪਣਾ ਮਨ ਸ਼ੇਅਰ ਵੀ ਕਰਨਾ ਚਾਹੁੰਦੇ ਹੋ, ਤਾਂ ਉਹ ਇਨਸਾਨ ਨੂੰ ਪਹਿਲਾਂ ਚੰਗੀ ਤਰ੍ਹਾਂ ਪਰਖੋ। ਉਹ ਰਿਸ਼ਤੇ ਵਿੱਚ ਤੁਹਾਡੀ ਮਾਂ ਹੋ ਸਕਦੀ ਹੈ, ਕਿਉਂਕਿ ਮਾਂ ਤੁਹਾਡਾ ਕਦੀ ਬੁਰਾ ਨਹੀਂ ਚਾਹੇਗੀ ਭੈਣੋ, ਠੀਕ ਹੈ? ਜੇ ਤੁਸੀਂ ਕਹੋ ਕਿ ਮੈਂ ਆਪਣੇ ਫਰੈਂਡ ਨਾਲ ਸ਼ੇਅਰ ਕਰ ਲਈ, ਆਪਣੀ ਇਹਦੇ ਨਾਲ ਸ਼ੇਅਰ ਕਰ ਲਈ, ਨਹੀਂ, ਉਹ ਕੱਲ੍ਹ ਨੂੰ ਸਮਾਂ ਪਾ ਕੇ ਤੁਹਾਡੇ ਖਿਲਾਫ ਜ਼ਰੂਰ ਖੜਨਗੇ। ਅਗਰ ਕੋਈ ਅਗਰ ਕੋਈ ਪ੍ਰੋਬਲਮ ਆ ਰਹੀ ਹੈ ਤੁਹਾਨੂੰ, ਕੋਈ ਡਿਸੀਜ਼ਨ ਨਹੀਂ ਲੈ ਪਾ ਰਹੇ, ਤਾਂ ਤੁਸੀਂ ਆਪਣੇ ਮਾਂ ਪਿਓ ਦਾ ਦਰਵਾਜ਼ਾ ਜ਼ਰੂਰ ਖਟਖਟਾ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਕੋਈ ਆਪਣਾ ਨਹੀਂ ਜੀ ਹੁੰਦਾ, ਠੀਕ ਹੈ ਜੀ? ਸੋ ਭੈਣੋ, ਇਸ ਤਰੀਕੇ ਨਾਲ ਤੁਸੀਂ ਆਪਣੀ ਗੱਲਬਾਤ ਅੱਗੇ ਕਰੋ, ਠੀਕ ਹੈ ਜੀ? ਸੋ ਤੁਹਾਨੂੰ ਵੀ ਮੇਰੇ ਵਿਚਾਰ ਕਿਵੇਂ ਦੇ ਲੱਗੇ, ਆਪਣੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।